ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅਸੀਂ ਆਏ ਹੋਏ ਸੀਗੇ ਖੇਤ, ਸਬਜ਼ੀਆਂ ਸੁਬਜ਼ੀਆਂ ਤੋੜ ਕੇ ਲੈ ਕੇ ਜਾਵਾਂਗੇ। ਸਰਦੀਆਂ 'ਚ ਬਥੇਰੀਆਂ ਸਬਜ਼ੀਆਂ ਜਿਹੜੀਆਂ ਹੋ ਜਾਂਦੀਆਂ ਨੇਗੀਆਂ ਤੇ ਕੱਖ ਵੱਢਣ ਆਏ ਸੀਗੇ ਆਪਾਂ। ਗੋਹੇ ਵਾਲੀ ਰੇਹੜੀ ਦੇ ਉੱਤੇ ਹੀ ਆ ਗਏ ਅੱਜ। ਕਹਿੰਦੇ ਸ਼ਰਮ ਆਊਗੀ, ਮੈਂ ਕਿਹਾ ਕੁਝ ਨਹੀਂ ਹੁੰਦਾ ਹੈਗਾ, ਚੱਲਦੇ ਹਾਂ ਆਪਾਂ। ਤੇ ਸਰਦੀਆਂ ਦੇ ਅਮਰੂਦਾਂ ਦਾ ਮੌਸਮ ਬਹੁਤ ਚੱਲ ਰਿਹਾ ਹੈ, ਇੱਕ ਅਮਰੂਦ ਬਹੁਤ ਹੋਏ ਨੇਗੇ, ਅਮਰੂਦ ਤੋੜ ਕੇ ਖਾਣ ਲੱਗੇ ਹੋਏ ਤੇ ਗਰਮੀਆਂ ਦੇ ਵਿੱਚ ਅੰਬ ਵਗੈਰਾ ਹੋ ਜਾਂਦੇ ਨੇਗੇ। ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ ਸਬਜ਼ੀਆਂ ਸੁਬਜ਼ੀਆਂ। ਆ ਗੁੱਡ ਕੇ ਮੂਲੀਆਂ ਦੇ ਸਿਰ ਦੇਖ ਲੈ ਕਿਵੇਂ ਬਾਹਰ ਕੱਢੇ ਨੇ, ਜਿਵੇਂ ਕਲਮ ਕਰਨੇ ਹੁੰਦੇ ਨੇ। ਹਿਚਕੀ ਲੱਗ ਗਈ। ਕੌਣ ਯਾਦ ਕਰ ਰਿਹਾ? ਆਹ ਫਲੀਆਂ ਪਾਪਾ ਫਲੀਆਂ ਤੋੜ ਕੇ ਲੈ ਜਾਂਦਾ ਚਾਰ ਕੁ, ਨਾ ਉਹਨਾਂ ਦੀ ਸਬਜ਼ੀ ਬਣੇ ਨਾ ਚਾਰ ਕੁ ਫਲੀਆਂ ਕਹਿ ਦਿੰਦੇ ਨੇ।
ਇਹ ਮੂਲੀ ਤੇ ਮੰਮਾ।
ਬਣਾ ਦੋ ਸਬਜ਼ੀ। ਹਾਂ।
ਇਹ ਮੂਲੀ।
ਮੁਕੇਸ਼ ਅੰਬਾਨੀ, ਅੰਬਾਨੀ।
ਨਾਮ ਵੀ ਕਹੇ ਜਾਏ ਜਿਵੇਂ ਅਮੀਰ ਹੁੰਦੇ ਵਾਲੇ।
ਸ਼ਕਲ ਤਾਂ ਨਹੀਂ ਇੰਟਰਨੈਸ਼ਨਲ ਵਾਲੀ ਹੈਗੀ ਤੇਰੀ।
ਮੈਨੂੰ ਤਾਂ ਖਬਰ ਹੈ।
ਪੱਲੀ ਕਾ ਵਾਸਤੇ ਸਿੱਟੀ ਵੀ ਆ ਉਹ?
ਪੁਸ਼ਪਾ ਰਾਜ।
ਪੱਲੀ, ਅੱਛਾ, ਉਹ ਲਸਣ ਤੇ ਪਾਇਆ ਹੋਇਆ ਤੇ।
ਉਹ ਹਾਂ।
ਕਾਗਜ਼ ਲਸਣ ਵਾਲਾ ਹੈ ਨਾ, ਕਬਾੜ ਨਾ ਹੋਵੇ ਤਾਂ ਕਰਕੇ।
ਇਹ ਤਾਂ ਉਹ ਗੱਲ ਹੋ ਗਈ ਮੰਮਾ।
ਹੋਇਆ ਨਹੀਂ ਹੈਗਾ ਨਾ।
ਪੁਸ਼ਪਾ ਰਾਜ।
ਵਧੀਆ ਹੋ ਗਿਆ ਲਸਣ।
ਗੱਲ ਸਹੀ।
ਉਹ ਦੇਖ ਸਰਦਾਰ ਜੀ ਕੱਖ ਵੱਢਦੇ ਹੋਏ।
ਉਹ ਦੇਖੋ, ਉਹ ਉੱਥੇ।
ਸਰੋਂ ਆ, ਸਰੋਂ।
ਤੁਸੀਂ ਸਬਜ਼ੀ ਇਹ ਦਿਖਾਉਂਦੇ ਰਹੋ।
ਉਹ ਸਰੋਂ ਹੀ ਆ, ਪਾਪਾ ਵੱਢ ਰਹੇ ਜਿਹੜੀ।
ਆ ਸਰੋਂ। ਆ ਦੇਖੋ ਜੀ, ਇਹਨਾਂ ਦੇ ਬਿਨਾ ਸਾਡਾ ਵਲੌਗ ਕਦੇ ਸਟਾਰਟ ਨਹੀਂ ਹੋਇਆ। ਸਾਰਿਆਂ ਨੂੰ ਹੈਲੋ ਤਾਂ ਬੋਲ ਦੋ। ਅਮਰੂਦ ਖਾਣ ਚ ਵੀ।
ਚੁਕੰਦਰ ਲੱਗੇ ਹੋਏ ਨੇ।
ਚੁਕੰਦਰ।
ਚੁਕੰਦਰ, ਚੁਕੰਦਰ।
ਚੁਕੰਦਰ।
ਆ ਚੁਕੰਦਰ ਹੈ। ਹਾਂਜੀ, ਲੈ ਆਊਗਾ, ਲੈ ਆਂਦਾ ਏ। ਜਾ ਚਲੇ ਜਾ, ਆ ਛੱਡ ਦੇ ਕੈਮਰਾ।
ਖੜ ਜੋ ਗਾਇਸ, ਮੈਂ ਰੇਹੜੀ ਖਿੱਚ ਕੇ ਲਿਆਇਆ।
ਸਾਫ ਆ ਥਾਂ, ਤਾਂ ਕਰਕੇ ਖਿੱਚੀ ਜਾਂਦੀ ਆ। ਉੱਥੇ ਲੈ ਜਾਏਗਾ ਕਣਕ 'ਚ, ਟੇਢੀ ਕਰਤੀ ਤੇ ਨਾ। ਅੱਗੇ ਤੇ ਲੈ ਜਾ ਖਿੱਚ ਕੇ, ਅੱਗੇ ਤੇ ਖਿੱਚ, ਫਸਾ ਤੀ। ਖਾ ਪੀ ਲਿਆ ਕਰੋ ਕੁਛ। ਕੱਢ ਤਾਂ ਲਈ।
ਨਾ, ਰਹਿਣ ਦੋ, ਬਸ ਇੱਕੇ ਦੇ ਬਣਾ ਲਾਂਗੇ ਨਾ, ਮਿਕਸ ਜਿਹੀ ਬਣਾ ਲਾਂਗੇ। ਬੈਂਗਣ ਹੈਗੇ ਨੇ ਘਰੇ, ਫਲੀਆਂ, ਆਲੂ ਪਾ ਲਾਂਗੇ। ਉਹ ਤਾਂ ਜਮੀ ਛੋਟਾ ਏ, ਮੂਲੀਆਂ ਤਾਂ ਹੈ ਨੇ ਘਰੇ। ਇਹ ਕਾਲੀਆਂ ਗਾਜਰਾਂ ਨੇ ਉਰਾਂ ਇੱਧਰ ਵੱਟ ਤੇ। ਚੁਕੰਦਰ ਤਾਂ ਪਰਾਂ ਨੇ ਅੱਗੇ। ਇਹ ਤਾਂ ਮੈਨੂੰ ਗਾਜਰ ਲੱਗਦੀ ਆ। ਆਹ ਮੂਲੀ ਨੂੰ ਕੀ ਹੋਇਆ ਵੇ? ਇਹ ਵਿਚਾਰੀ ਬਾਹਰ ਨਿਕਲੀ ਖੜੀ। ਕਹਿੰਦੀ ਹੋਣੀ ਮੈਨੂੰ ਖਾ ਲਓ, ਲੈ ਜਾਓ। ਆ ਲੈ ਜਾਓ। ਇਹ ਤਾਂ ਆਪੇ ਬਾਹਰ ਨਿਕਲੀ ਪਈ ਆ, ਕਰਚਾ ਪੱਟਣ ਦੇ।
ਜਾੜੇ ਅੰਦਰ ਰੱਖ ਲਈ।
ਮੂਲੀ ਆ ਕਿ ਮੂਲਾ ਏ? ਇਹ ਲੱਤਾਂ ਵਾਲੀ ਮੂਲੀ ਆ। ਕਹਿੰਦੀ ਮੈਂ ਆਪਣੇ ਪੈਰਾਂ ਤੇ ਚੱਲ ਕੇ ਜਾਊਂਗੀ।
ਇਹ ਤਾਂ ਮੈਸ਼ ਦੇ ਦੁੱਧ ਦੀ।
ਮੈਂ ਕਿਸੇ ਤੇ ਨਿਰਭਰ ਨਹੀਂ ਕਰਦੀ ਹੈਗੀ। ਇੰਡੀਪੈਂਡੈਂਟ ਮੂਲੀ ਆ, ਮੂਵੀ। ਤਾਂ ਹੀ ਇਹ ਲੱਤਾਂ ਨੇ।
ਇੱਕ ਕਾਰਟੂਨ ਚ ਦੇਖਿਆ ਸੀ ਇਹ।
ਕੋਈ ਫੋਟੋ ਚੋਰੀ ਕਰ ਲਈ ਇਹਨੇ ਸਬਜ਼ੀ। ਆਹ ਟਮਾਟਰ ਆ ਜਿਹੜਾ।
ਆਹ ਟਮਾਟਰ ਬੜੇ ਮਜ਼ੇਦਾਰ।
ਸਬਜ਼ੀ ਆਫ ਦਾ ਡੇ, ਅੱਜ ਦੀ ਸਬਜ਼ੀ।
ਪੱਤੇ ਐਡੇ ਜਿਹੇ ਗੋਭੀ ਬੜਾ ਹੁੰਦਾ।
ਉਹ ਤਾਂ ਫਿਰ ਹੁਣ ਮਿਕਸ ਵੈਜ ਬਣਾਉਣੀ ਆ, ਫਲੀਆਂ ਕਰਕੇ। ਬਚੀਆਂ ਕੁਚੀਆਂ ਸਬਜ਼ੀਆਂ ਪਾ ਕੇ ਸਾਰੀ ਰਿੰਨ ਦੇਣੀ ਆ।
ਐਡੇ ਕੁ ਗੋਭੀ ਦਾ ਪਕੌੜਾ ਵੀ।
ਗਾਜਰਾਂ ਹੈਗੀਆਂ ਨੇ ਮੈਨੂੰ ਲੱਗਦਾ ਸ਼ਾਇਦ। ਦੋ ਪੱਟ ਲਓ।
ਆਰਾਮ ਨਾਲ ਇੱਕ ਦੋ ਪਕੌੜੇ ਬਣ ਜਾਣੇ।
ਜੇ ਉਹ ਆ।
ਇਹ ਗੋਭੀ ਨਾਲ ਆਰਾਮ ਨਾਲ ਨਾ।
ਜੇ ਨਾ ਉਹ ਹੋਈਆਂ।
ਇਹ ਗੋਭੀ ਇਹ ਗੋਭੀ ਨਾਲ ਨਾ ਆਰਾਮ ਨਾਲ ਦੋ ਚਾਰ ਪਕੌੜੇ ਤਾਂ ਬਣ ਹੀ ਜਾਣਗੇ।
ਹੈ ਨੇ ਮੈਨੂੰ ਲੱਗਦਾ। ਪਕੌੜਿਆਂ ਵਾਸਤੇ ਨਹੀਂ ਹੈ, ਸਬਜ਼ੀ ਬਣਾਉਣੀ ਆ ਇਹਦੀ। ਹਾਂ, ਆ ਸਬਜ਼ੀ ਚੋਰ ਚੱਲਿਆ। ਗਾਇਸ, ਗਾਇਸ ਵੀਰੇ, ਸਾਡੇ ਖੇਤਾਂ 'ਚ ਸਬਜ਼ੀ ਚੋਰੀ ਕਰ ਲਈ।
ਮੈਨੂੰ ਨਾ ਟਮਾਟਰ।
ਟਮਾਟਰ ਮਿਲਿਆ ਮਸਾਂ, ਹਰੇ ਹਰੇ ਪਏ ਨੇਗੇ। ਪਹਿਲਾਂ ਪਾਪਾ ਹਰੇ ਹੀ ਲੈ ਗਏ ਸਾਰੇ।
ਮੂਲੀ ਚੱਲ ਨਹੀਂ ਪਾ ਰਹੀ ਮੇਰੇ ਘਰ।
ਪੋਲੀਓ ਹੋ ਗਿਆ ਮੂਲੀ ਨੂੰ। ਗੋਦੀ ਚੱਕ ਕੇ ਲੈ ਕੇ ਜਾਣੀ ਪਊ।
ਹੱਥ ਵੀ ਆ, ਇੱਕ ਹੱਥ ਵੱਢਿਆ ਗਿਆ ਇਹਦਾ, ਇੱਕ ਹੱਥ ਹਲੇ ਵੀ ਸਹੀ ਸਲਾਮਤ ਆ।
ਗੱਲ ਤਾਂ ਸਹੀ ਆ, ਇਹ ਤਾਂ ਵਿਚਾਰੀ ਉੱਪਰੇ ਫਿਰਦੀ ਸੀ।
ਖੁਦ ਦੇ ਦਮ ਪੇ ਕਰਨਾ ਸਾਰਾ ਕੁਝ ਮੂਲੀ ਨੇ।
ਗਾਜਰਾਂ ਜਮੀ ਛੋਟੀਆਂ ਨੇ, ਪਹਿਲਾਂ ਪੱਟ ਲੀਆਂ।
ਐਵੇਂ ਇੱਕ ਥੰਮ।
ਐਵੇਂ ਨਹੀਂ ਰੱਖਣੀ ਹੈ, ਇਹਨੇ ਗਿਰ ਜਾਣਾ ਹੈ।
ਥੰਬਨੇਲ।
ਥੰਮ ਥੁੰਮਨੇਲ ਨਹੀਂ।
ਆ ਲੈ, ਲੱਤਾਂ ਭੱਜ ਅੱਖ ਵੀ ਆ।
ਮੱਥਾ ਟੇਕਣ ਲਾ ਜਾਓ ਉਹਨੂੰ, ਅੱਖ ਵੀ ਇਹਦੇ, ਲੱਤਾਂ ਵੀ ਨੇ ਸਾਡੀ ਮੂਲੀ ਦੇ ਭਾਈ, ਪੂਜਣ ਯੋਗ ਮੂਲੀ।
ਇਹਦਾ ਇੱਕ ਇਨਸਾਨ ਨੇ ਹੱਥ ਕੱਟਦਾ, ਉਹਨੇ ਖਾਣਾ ਸੀ ਅਤੇ ਇੱਕ
ਆਪਾਂ ਜਾਵਾਂਗੇ ਸੈਰ ਕਰਦੇ ਹੋਏ, ਆਂਦੇ ਹੋਏ ਆਪਾਂ ਆ ਗਏ ਮੋਟਰਸਾਈਕਲ ਤੇ, ਗੋਹੇ ਵਾਲੀ ਰੇਹੜੀ ਤੇ। ਹੁਣ ਜਾਵਾਂਗੇ ਆਪਾਂ ਤੁਰ ਕੇ, ਜ਼ਿਆਦਾ ਦੂਰ ਨਹੀਂ ਹੈਗਾ, ਹੈਗਾ ਵੀ ਆ ਪਰ ਤੁਰ ਕੇ ਚੱਲਦੇ ਆ।